ਵਾਹਿਗੁਰੂ ਜੀ, ਅੱਜ ਚੱਲੀਆਂ ਸੰਗਤਾਂ ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰਨ ਜੀ। ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਬਾਬਾ ਨਿਧਾਨ ਸਿੰਘ ਜੀ ਸਾਹਿਬ ਜੀ ਮਹਾਰਾਜ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ। ਅੱਛਾ, ਉਧਰ ਦੀ ਸਰਾਂ ਦੀ, ਗੁਰੂ ਅਮਰਦਾਸ ਜੀ ਸਰਾਂ ਵਾਲਾ ਰੋਡ ਹੈ ਨਾ ਇਹ?
ਹਾਂ।
ਲਾਹ ਵਾਲੀ ਸਰਾਂ ਸੀ ਲਾਸਟ ਈਅਰ, ਆਹ ਵਾਲੀ ਸਰਾਂ।
ਸੀ ਅਸੀਂ ਪਹਿਲਾਂ ਰਹਿੰਦੇ।
ਇੱਥੋਂ ਨਿਕਲਣਾ, ਨਾਲੇ ਗੇਟ, ਨਾਲੇ ਅੰਦਰ ਗੁਰਦੁਆਰਾ ਸਾਹਿਬ।
ਆਹ ਵਾਲੀ ਸਰਾਂ।
ਇਸ ਲਈ ਇੱਥੇ ਰੂਮ ਨਹੀਂ ਮਿਲਿਆ।
ਥੱਲੇ ਫਲੋਰ ਤੇ ਸੀ, ਨਾਲ ਨੇੜੇ।
ਨਾਲੇ ਗਰਾਊਂਡ ਫਲੋਰ।
ਗੁਰੂ ਅਮਰਦਾਸ ਜੀ ਸਰਾਂ ਆ।
ਇੱਥੇ ਦੋ ਦੋ ਬਾਥਰੂਮ ਸੀ।
ਇੱਥੇ ਨਿਕਲੋ ਤਾਂ ਨਾਲੇ ਬਾਜ਼ਾਰ ਹੈ ਨਾ, ਬਾਜ਼ਾਰ ਨੂੰ ਤੁਰਨੇ ਜਿਹੜੀ ਨਾ ਉਹ ਲੱਗਦੀ ਹੈ ਅੱਧਾ ਘੰਟਾ, ਆਪਾਂ ਤਾਂ ਉੱਧਰ ਲੱਗ।
भैया, कौन से गुरुद्वारे जाएंगे पहले?
ਦੀਪ ਸਿੰਘ ਦਾ ਡੇਰਾ।
ਬਾਬਾ ਦੀਪ ਸਿੰਘ ਜੀ।
ਅਰਸ਼, ਵੀਡੀਓ ਬੰਦ ਕਰ ਪੁੱਤ ਮਾੜੀ।
ਪਹੁੰਚ ਗਏ ਹਾਂ ਜੀ ਗੁਰਦੁਆਰਾ ਬਾਬਾ ਦੀਪ ਸਿੰਘ ਜੀ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਇੱਧਰ ਵੀ ਦੇਖੋ ਜੀ, ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦੇ ਵੀ ਸਰਾਵਾਂ ਹੈਗੀਆਂ ਆ ਸੰਗਤ ਦੀ ਰਿਹਾਇਸ਼ ਦੇ ਲਈ।
ਬਣਾਇਆ ਗਿਆ ਹੈ ਜੀ। ਇਹ ਅਸਥਾਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ 3 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ ਜੀ। ਇਸ ਅਸਥਾਨ ਤੇ ਸੰਗਤਾਂ ਵਾਸਤੇ ਕਮਰਿਆਂ ਦਾ ਪ੍ਰਬੰਧ ਅਤੇ ਗੁਰੂ ਦਾ ਲੰਗਰ 24 ਘੰਟੇ ਅਟੁੱਟ ਵਰਤਦਾ ਹੈ ਜੀ। ਇਸ ਅਸਥਾਨ ਦੀ ਸੇਵਾ ਸੱਚਖੰਡ ਵਾਸੀ ਸੰਤ ਬਾਬਾ ਸੀਸਾ ਸਿੰਘ ਜੀ ਨੇ ਕਰਵਾਈ ਹੈ ਜੀ ਅਤੇ ਹੁਣ ਸੇਵਾ ਕਰਵਾ ਰਹੇ ਹਨ ਸ੍ਰੀਮਾਨ ਸੰਤ ਬਾਬਾ ਮਹਿੰਦਰ ਸਿੰਘ ਜੀ ਅਤੇ ਸ੍ਰੀਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ। ਸੰਤਾਂ ਮਹਾਂਪੁਰਖਾਂ ਨੇ ਸੰਗਤਾਂ ਦੇ ਭਲੇ ਲਈ ਕਾਰ ਸੇਵਾ ਦੀ ਟੋਕਰੀ ਰੱਖੀ ਹੈ ਜੀ। ਸੇਵਾ ਲਾਈ ਹੈ ਬੋਰੀ ਸੀਮਿੰਟ ਦੀ ਅਤੇ ਪੱਤੀ ਦੀ। ਜਿਸ ਵੀ ਸੰਗਤ ਨੇ ਸੇਵਾ ਕਰਨੀ ਹੋਵੇ, ਗੁਰੂ ਘਰ ਦਾ ਪ੍ਰਸ਼ਾਦ ਤੇ ਸਰੂਪਾ ਸਾਹਿਬ ਲੈ ਕੇ ਜਾਓ ਜੀ।
ਤੇ ਪੀਂਘ ਝੂਟੇ ਖਾਈਏ।
ਹਾਂ, ਸਿਗਰਟ ਖਾਈਏ, ਰਹਿ ਗਏ 2-3 ਦਿਨ।
ਆਪਾਂ ਪਹੁੰਚਣ ਵਾਲੇ ਹਾਂ ਜੀ ਗੁਰਦੁਆਰਾ ਰਤਨਗੜ੍ਹ ਸਾਹਿਬ।
ਘਰ ਦੀ ਗੱਲ ਹੋਰ ਹੈ, ਇਹ ਯਾਦਗਾਰ।
ਦੁਬਾਰਾ ਬਣਾ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਫੀਤਾ ਮੇਰਾ ਹੱਥ ਤੇਰਾ। ਸੰਤ ਜੀ ਮੁੱਖ
ਪ੍ਰਸ਼ਾਦ ਲੈ ਲਓ ਵਾਹਿਗੁਰੂ ਜੀ, ਪ੍ਰਸ਼ਾਦ ਲੈ ਲਓ ਬੀਬੀ, ਅੰਦਰ ਦੇਗ ਦੇ ਥਾਂ ਪਿੰਡ ਆਂਦਾ ਪ੍ਰਸ਼ਾਦ ਲੈ ਲਓ।
ਕਾਲੇ ਵੀ ਪਏ, ਸੇਵਾ ਵਿੱਚ ਲੱਗੇ ਰਹੇ ਤੇ ਕਹਿੰਦੇ ਆਪਾਂ ਕਈ ਸਰੀਰ ਆਉਂਦੇ, ਮੱਥਾ ਟੇਕਦੇ, ਘਰੇ ਵੀ ਕਰਦੇ, ਲੇਕਿਨ ਇਹ ਰੋਜ਼ ਪਿਆਰੇ ਪੰਜਾਬ ਦੀ ਘਰ ਵਾਸਤੇ
ਇਸ ਵੇਲੇ ਦੇਗ ਨਹੀਂ ਹੁੰਦੀ ਆਏ ਵਰਤਾਂ ਦਾ ਸਾਰੇ ਸੰਗਤਾਂ ਨੂੰ ਮਿਸਰੀ ਦਾ ਪ੍ਰਸ਼ਾਦ ਲੈ ਲਓ। ਬਾਅਦ ਚ ਨਾ ਅੰਦਰ ਪ੍ਰਸ਼ਾਦ ਵੇਚਣ ਆਇਆ ਦਰਬਾਰ ਸਾਹਿਬ।
ਕਿੰਨਾ ਗਲੀ ਕਿੱਥੇ ਗੋਦਾਵਰੀ, ਕਿੱਥੇ ਸਤਲੁਜ, ਉਹ ਗਾਜਰਾਂ ਬਾਬਾ ਜੀ ਤੋਂ ਹੋਇਆ ਕਰਦੀਆਂ ਸਨ।
ਪ੍ਰਸ਼ਾਦ ਲੈ ਲਓ ਜੀ।
ਬਾਬਾ ਜੁਝਾਰ ਮੋਢਿਆਂ ਤੇ ਲੈ ਕੇ ਜਾਇਆ ਕਰਦੇ, ਚੱਲ ਮੈਂ ਘਰ ਸੰਗਤਾਂ ਨੂੰ ਛਕਾਉਣ ਵਾਸਤੇ। ਉਹਨਾਂ ਮੂਰਖਾਂ ਦੀ ਕਮਾਈਆਂ ਨੇ ਜੇ ਆਪਾਂ ਜੁੜ ਬੈਠੇ ਆ। ਬਾਬਾ ਜੁਝਾਰ ਸਿੰਘ ਨੂੰ ਲੰਗਰ ਚਲਾਉਣ ਤੇ ਵਰ ਬਖਸ਼ੇ। ਕੀ ਕਿਹਾ? ਫੀਤਾ ਮੇਰਾ ਹੱਥ ਤੇਰਾ। ਸੰਤ ਜੀ, ਤੁਹਾਡੇ ਲੰਗਰਾਂ ਦੀ ਲੋੜ ਕਦੀ ਨਹੀਂ ਆਉਂਦੀ, ਜਿਹੜਾ ਗੁਰੂ ਦਾ ਹੋਵੇਗਾ। ਇੰਨਾ ਹੀ ਨਹੀਂ, ਇੱਕ ਗੁਰਮੁਖ ਪਿਆਰਾ ਦਾਨ ਕਰਨ ਵਾਲੇ ਨੇ ਵੀ
ਕਿਹੜਾ ਗੁਰਦੁਆਰਾ ਕਿ ਬਾਅਦ ਚ ਬਣਿਆ?
ਸਰਦਾਰ ਨਰਿੰਦਰ
ਹਾਂਜੀ,
ਇਹ ਇਤਿਹਾਸਕ ਗੁਰਦੁਆਰਾ ਕਿ ਬਾਅਦ ਚ ਬਣਿਆ?
ਸਿੰਘ, ਜੋ ਕਿ ਲੁਧਿਆਣੇ ਦੇ ਸਨ, ਪਿੰਡ ਜਿਨ੍ਹਾਂ ਦਾ ਜ਼ਿਲ੍ਹਾ ਰਾਏਕੋਟ, ਉਹਨਾਂ ਨੂੰ ਇੱਥੋਂ ਦੀ ਪੰਜਾਬ ਸਰਕਾਰ ਵੱਲੋਂ 2 ਮੁਰੱਬੇ ਜ਼ਮੀਨ ਇਨਾਮ ਵਜੋਂ ਮਿਲੀ।
ਇਤਿਹਾਸ ਸੁਣਾਉਂਦੇ ਆ।
ਤੋਂ 2 ਦੇ 2 ਮੁਰੱਬੇ ਸੰਡੇ ਸਦਾ ਵਾਸਤੇ ਇਸੇ ਗੁਰੂ ਘਰ ਨੂੰ ਭੇਟਾ ਕਰ ਦਿੱਤੀ। ਉਸਾਰੀ ਦੇ ਕਾਜ ਇਹ ਕਲਗੀਧਰ ਪਾਤਸ਼ਾਹ ਦੇ ਅੰਤਿਮ ਇਤਿਹਾਸਿਕ ਜਗ੍ਹਾ ਜਿਹਦੀ ਉਸਾਰੀ ਸਾਰੀ ਦੁਬਾਰਾ ਹੋ ਰਹੀ ਹੈ। ਬਾਬਾ ਜੀ ਨੇ ਸੇਵਾ ਲਾਈ ਆ ਇੱਕ ਬੋਰੀ ਸੀਮੈਂਟ, ਇੱਕ ਪੱਖੇ ਦੀ। ਵੱਧ ਚੜ ਕੇ ਟੋਕਰੀ ਦੇ ਹਿੱਸੇ ਪਾ ਕੇ ਯਾਤਰਾ ਕਮਾਈਆਂ ਸਫਲੇ ਕਰੋ, ਪ੍ਰਸ਼ਾਦ ਲੈ ਕੇ ਜਾਣਾ। ਜਿਹੜੀ ਸੰਗਤ ਹਜ਼ੂਰੀ 'ਚ ਬੈਠੀ ਜੇ ਕਿਸੇ ਗੱਲ ਦੀ ਨਹੀਂ ਸਮਝ ਲੱਗੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਆਏ ਗੁਰਦੁਆਰਾ ਰਤਨਗੜ੍ਹ ਸਾਹਿਬ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਂਦੇੜ ਸਾਹਿਬ ਤੋਂ ਸੱਚਖੰਡ।
ਪਿਆਰਾ ਕੀਤਾ। ਅਗਲੇ ਦਿਨ ਉਚੇਚੇ ਤੌਰ ਤੇ ਕਿੱਥੇ ਆਏ? ਜਿੱਥੇ ਆਪਾਂ ਜੁੜ ਬੈਠੇ ਆ। ਆਣ ਕੇ ਬਾਬਾ ਰਤਨ ਦਾਸ ਜੀ ਨੂੰ ਗੁਰੂ ਸਾਹਿਬਾਂ ਨੇ ਦਰਸ਼ਨ ਦਿੱਤੇ, ਪ੍ਰਸ਼ਾਦ ਦਿੱਤਾ ਤੇ ਸ਼ਹਿਰ ਭੇਜਿਆ। ਸੰਗਤ ਜੀ, ਕਾਹਦੇ ਵਾਸਤੇ? ਆਪਾਂ ਸੰਗਤਾਂ ਨੂੰ ਭਰੋਸਾ ਦਿਵਾਉਣ ਵਾਸਤੇ। ਰਤਨ ਦਾਸ ਜੀ ਨੂੰ ਉਚੇਚੇ ਤੌਰ ਤੇ ਗਏ, ਪ੍ਰਸ਼ਾਦ ਵੰਡਿਆ, ਦਿਲਾਸਾ ਦੇ ਕੇ ਜਦੋਂ ਦੱਸਣਾ ਕੀਤਾ ਕਿ ਗੁਰੂ ਜੀ ਤੁਹਾਡੇ ਅੰਗ ਸੰਗ ਨੇ, ਕਿਤੇ ਨਹੀਂ ਗੁਰੂ ਜੀ ਆ ਦੇਖੋ ਸਾਨੂੰ ਪ੍ਰਸ਼ਾਦ ਦਿੱਤਾ। ਪਰ ਜਦੋਂ ਪਿਆਰ ਹੋਵੇ, ਅੰਦਰੋਂ ਜੁੜਿਆ ਹੋਵੇ ਉਹਨਾਂ ਨਾਲ, ਛੇਤੀ ਭਰੋਸਾ ਨਹੀਂ ਹੁੰਦਾ। ਜਿੱਦਾਂ ਆਪਾਂ ਨੂੰ ਕੋਈ ਵਿਛੋੜਾ ਦੇ ਜਾਂਦਾ ਸੀ ਤਾਂ ਕਿੰਨਾ ਦੁੱਖ ਹੁੰਦਾ। ਤੇ ਸੰਗਤੇ ਬਾਬਾ ਸਭ ਤੋਂ ਪਹਿਲਾਂ ਨਾਂਦੇੜ ਸਾਹਿਬ ਚੋਂ ਸਰੀਰਕ ਤੌਰ ਤੋਂ ਅਲੋਪ ਹੋਣ ਕਹਿ ਲਓ ਜਾਂ ਸੱਚਖੰਡ ਪਿਆਰਾ ਕਰਨ ਮਗਰੋਂ ਇਸ ਥਾਂ ਤੇ ਆਏ ਉਚੇਚੇ ਤੌਰ ਤੇ ਜਿੱਥੇ ਆਪਾਂ ਜੁੜ ਬੈਠੇ ਇਸ ਵੇਲੇ। ਇਹਨਾਂ ਮਹਾਂਪੁਰਖਾਂ ਨੂੰ ਦਰਸ਼ਨ ਦਿੱਤੇ ਬਾਬਾ ਰਤਨ ਦਾਸ ਜੀ ਨੂੰ, ਪ੍ਰਸ਼ਾਦ ਦੇ ਕੇ ਸ਼ਹਿਰ ਘੱਲਿਆ ਸੰਗਤਾਂ ਨੂੰ ਭਰੋਸਾ ਦਿਵਾਉਣ ਵਾਸਤੇ। ਰਤਨ ਦਾਸ ਜੀ ਦੇ ਨਾਂ ਤੇ ਇਸ ਗੁਰਦੁਆਰੇ ਦਾ ਨਾਮ ਰਤਨਗੜ੍ਹ ਸਾਹਿਬ ਰੱਖਿਆ। ਬਾਬਾ ਰਤਨ ਦਾਸ ਜੀ ਨੂੰ ਦਰਸ਼ਨ ਦੇਣ ਤੋਂ ਬਾਅਦ ਗੁਰੂ ਸਾਹਿਬਾਂ ਨੇ ਬਾਬਾ ਨਿਧਾਨ ਸਿੰਘ ਨੂੰ ਰੇਲਵੇ ਸਟੇਸ਼ਨ ਤੇ ਦਰਸ਼ਨ ਦਿੱਤੇ। ਖੀਸਾ ਮੇਰਾ ਹੱਥ ਤੇਰਾ ਲੰਗਰ ਚਲਾਉਣ ਦੇ ਵਰ ਬਖਸ਼ੇ। ਇੰਨਾ ਹੀ ਨਹੀਂ, ਸਰਦਾਰ ਨਿਰੰਜਨ ਸਿੰਘ, ਕਮਾਈ ਆਪਾਂ ਸਾਰੇ ਕਰਦੇ ਆ, ਪਰ ਦਾਨ ਪੁੰਨ ਕਰਨ ਵਾਲਾ ਸਬਕ ਬੜਾ ਔਖਾ। ਸਰਦਾਰ ਨਿਰੰਜਨ ਸਿੰਘ ਜੀ ਨੇ ਅਕਾਲ ਪੁਰਖ ਵਾਹਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਨਾਲ ਜਿਹੜੀ ਜ਼ਮੀਨ ਇਹਨਾਂ ਨੂੰ ਇਨਾਮ ਵਜੋਂ ਮਿਲੀ ਨਿਰੰਜਨ ਸਿੰਘ ਜੀ ਨੂੰ, ਉਹ ਸਾਰੀ ਜ਼ਮੀਨ ਇਸੇ ਗੁਰੂ ਘਰ ਨੂੰ ਭੇਟਾ ਕਰਤੀ ਜਿੱਥੇ ਆਪਾਂ ਬੈਠੇ ਆ ਸਦਾ ਵਾਸਤੇ। ਤੇ ਸੰਗਤ ਜੀ, ਜਿਸ ਸਥਾਨ ਤੇ ਆਪਾਂ ਜੁੜ ਬੈਠੇ ਆ, ਇਹ ਅਸਥਾਨ ਗੁਰੂ ਗੋਬਿੰਦ ਸਿੰਘ, ਬਹਿ ਜਾਓ ਭਾਈ ਸਾਹਿਬ 5 ਮਿੰਟ ਬਾ, ਜੇ ਇਹ ਅਸਥਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅੰਤਿਮ ਯਾਦ ਤਾਜ਼ਾ ਕਰਵਾ ਰਿਹਾ। ਇਸ ਅੰਤਿਮ ਸਥਾਨ ਦੀ ਸੇਵਾ ਆਪ ਸੰਗਤਾਂ ਦੇ ਸਹਿਯੋਗ ਨਾਲ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਕਰਵਾ ਰਹੇ ਨੇ। ਮਹਾਂਪੁਰਖਾਂ ਨੇ ਸੇਵਾ ਲਾਈ ਆ, ਇੱਕ ਬੋਰੀ ਸੀਮੈਂਟ, ਇੱਕ ਪੱਖੇ ਦੀ ਵੱਧ ਚੜ ਕੇ ਟੋਕਰੀ 'ਚ ਹਿੱਸੇ ਪਾ ਕੇ ਯਾਤਰਾ ਕਮਾਈਆਂ ਸਫਲੇ ਕਾਹਲੇ ਨਹੀਂ ਪੈਣਾ। ਬਾਬਾ ਜੀ ਕਿਹੜੇ ਚੱਕਰਾਂ 'ਚ ਪੈ ਗਏ? ਪ੍ਰਸ਼ਾਦ ਦਿਓ ਸੰਗਤ ਨੂੰ, ਪ੍ਰਸ਼ਾਦ ਲੈ ਕੇ ਜਾਣਾ ਸੰਗਤੇ, ਕਰ ਲਓ ਸੇਵਾ, ਜਿਨ੍ਹਾਂ ਸੇਵਾ ਪੁੰਨ।
ਹਾਂਜੀ, ਪਹੁੰਚ ਗਏ ਹਾਂ ਨਾਨਕਸਰ ਗੁਰਦੁਆਰਾ ਸਾਹਿਬ।
ਚੱਲੈ ਨਾਲ ਪਿਆਰਾ ਹੋਈਐ ਜਿਨ ਕੋੜੈ ਤੁਟੈ ਪਾਰੋ। ਹੁਕਮ ਰਜਾਈ ਚੱਲਣਾ ਨਾਨਕ ਸੱਚਾ ਨਾਲ। ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਣਾ ਜੀ, ਹੁਕਮ ਮਿਲੈ ਵਡਿਆਈ। ਹੁਕਮੀ ਹੁਕਮ ਨੀਚਾ, ਹੁਕਮ ਲੇਖੈ ਦੁਖ ਸੁਖ ਪਾਈਐ। ਇਤਨਾ ਹੁਕਮ ਸਭ।
ਜੋੜਾ ਘਰ ਇੱਧਰ ਹੈ ਜੀ। ਥੱਲੇ ਨੂੰ ਜਾ ਕੇ ਆਪਾਂ ਦਰਸ਼ਨ ਕਰਾਂਗੇ ਜੀ ਤਪ ਸਥਾਨ ਸਾਹਿਬ ਜੀ। ਇੱਧਰ ਆਪਣਾ ਤਪ ਸਥਾਨ ਹੈ, ਇੱਧਰ ਸਰੋਵਰ ਹੈ ਜੀ, ਇੱਧਰ ਸਰੋਵਰ ਹੈ ਜੀ। ਆਪਾਂ ਹੁਣ ਮੂੰਹ ਹੱਥ ਧੋ ਕੇ ਫਿਰ ਦਰਸ਼ਨ ਕਰਦੇ ਹਾਂ।
ਸਤਿਕਾਰ ਕਰੋ ਮਹਾਰਾਜ ਦਾ। ਗੁਰੂ ਪਿਆਰੀ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਲਾਈਏ, ਵਾਹਿਗੁਰੂ ਸਿਮਰਨ ਕਰੀਏ 2 ਮਿੰਟ ਦਾ। ਉਸ ਤੋਂ ਉਪਰੰਤ ਤੁਹਾਨੂੰ ਇਤਿਹਾਸ ਦੀ ਸਾਖੀ ਸੁਣਾਵਾਂਗੇ। ਇਸ ਪਾਵਨ ਸਥਾਨ ਗੁਰਦੁਆਰਾ ਨਾਨਕਸਰ ਸਾਹਿਬ ਨੂੰ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਹੈ। ਆਪਾਂ ਸਤਿਗੁਰਾਂ ਦੇ ਚਰਨਾਂ 'ਚ ਹਾਜ਼ਰੀ ਲਾਈਏ, ਯਾਤਰਾ ਸਫਲ ਕਰੀਏ। ਜਾਣ ਵੇਲੇ ਕੋਈ ਆਪਣਾ ਸਮਾਨ ਨਾ ਇੱਥੇ ਛੱਡ ਕੇ ਜਾਇਓ ਜੀ। ਵਾਹਿਗੁਰੂ ਸਿਮਰਨ 'ਚ ਸਭ ਨੇ ਹਿੱਸਾ ਪਾਉਣਾ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਸਤਿਨਾਮ ਵਾਹਿਗੁਰੂ।
ਉਸ ਟਾਈਮ ਰਾਹ ਵਿੱਚ ਇਸ ਸਥਾਨ ਤੇ ਰੁਕੇ ਸਨ। ਸਰੋਵਰ ਕੰਢੇ ਬੇਰੀ ਸਾਹਿਬ ਹੈ। ਇਸ ਬੇਰੀ ਹੇਠਾਂ ਸ੍ਰੀ ਗੁਰੂ ਨਾਨਕ ਦੇਵ ਜੀ 9 ਦਿਨ ਤੇ 9 ਘੜੀਆਂ ਬਿਰਾਜਮਾਨ ਹੋਏ ਸਨ।
ਭਾਈ ਮਰਦਾਨਾ ਜੀ ਨੇ ਬੇਨਤੀ ਕੀਤੀ, ਮਹਾਰਾਜ ਜੀ, ਲੱਗਦਾ ਇਸ ਧਰਤੀ ਤੇ ਜਲ ਦੀ ਕਮੀ ਹੈ, ਜਲ ਚਾਹੀਦਾ ਹੈ। ਸਤਿਗੁਰਾਂ ਨੇ ਭਾਈ ਮਰਦਾਨਾ ਜੀ ਨੂੰ ਕਿਹਾ, ਤੁਸੀਂ ਰਬਾਬ ਵਜਾਓ। ਜਿਵੇਂ ਹੀ ਰਬਾਬ ਵਜਾਇਆ, ਧਰਤੀ ਤੇ ਜਲ ਦਾ ਸੋਮਾ ਪ੍ਰਗਟ ਹੋਇਆ। ਭਾਈ ਮਰਦਾਨਾ ਜੀ ਨੇ ਜਲ ਛਕਿਆ ਤੇ ਦੱਸਿਆ, ਮਹਾਰਾਜ ਜੀ, ਜਲ ਇੰਨਾ ਮਿੱਠਾ ਕਿਉਂ ਹੈ? ਗੁਰੂ ਨਾਨਕ ਦੇਵ ਜੀ ਨੇ ਫਰਮਾਇਆ, ਇਹ ਧਰਤੀ ਦੇਵਤਿਆਂ ਦੀ ਹੈ, ਇਸ ਕਰਕੇ ਜਲ ਮਿੱਠਾ ਹੈ। ਆਪਸ ਵਿੱਚ ਬੈਠੇ ਬੇਰੀ ਥੱਲੇ ਬਚਨ ਵਿਲਾਸ ਕਰ ਰਹੇ ਸਨ। ਇੰਨੇ ਨੂੰ ਕੋਹੜੀ ਆਇਆ ਤੇ ਆ ਕੇ ਬੇਨਤੀ ਕੀਤੀ, ਸਤਿਗੁਰੂ ਜੀ, ਮੇਰਾ ਵੀ ਕੋਹੜ ਠੀਕ ਕਰੋ। ਗੁਰੂ ਨਾਨਕ ਦੇਵ ਜੀ ਨੇ ਉਸ ਕੋਹੜੀ ਦਾ ਸੋਮੇ 'ਚ ਇਸ਼ਨਾਨ ਕਰਵਾਇਆ ਤੇ ਜਲ ਛਕਾਇਆ। ਕੋਹੜੀ ਦਾ ਕੋਹੜ ਠੀਕ ਹੋ ਗਿਆ। ਜਦੋਂ ਕੋਹੜ ਠੀਕ ਹੋਇਆ, ਕੋਹੜੀ ਨੇ ਦੁਬਾਰਾ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਹੁਣ ਇਸ ਸੋਮੇ ਨੂੰ ਸਰੋਵਰ ਦਾ ਵਰ ਬਖਸ਼ੋ ਤਾਂ ਕਿ ਇਸ ਤਰ੍ਹਾਂ ਹੋਰ ਸੰਗਤਾਂ ਦੇ ਵੀ ਦੁੱਖ ਕਸ਼ਟ ਕੱਟੇ ਜਾਣਗੇ। ਗੁਰੂ ਨਾਨਕ ਦੇਵ ਜੀ ਨੇ ਸੋਮੇ ਨੂੰ ਸਰੋਵਰ ਦਾ ਵਰ ਬਖਸ਼ਿਆ ਤੇ ਫਰਮਾਇਆ, ਜਿਸ ਘਰ ਕੋਈ ਔਲਾਦ ਹੈ ਨਹੀਂ ਜਾਂ ਦੁੱਖ ਕਸ਼ਟ ਹਨ, ਉਹ ਸੰਗਤਾਂ ਸ਼ਰਧਾ ਭਾਵਨਾ ਨਾਲ ਸਰੋਵਰ ਜਾ ਕੇ ਇਸ਼ਨਾਨ ਕਰਨ, ਸੱਚੇ ਪਾਤਸ਼ਾਹ ਉਹਨਾਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਕਰਨਗੇ। ਅੱਜ ਤੱਕ ਬਹੁਤ ਸੰਗਤਾਂ ਹੁੰਮ ਹੁਮਾ ਕੇ ਇਸ ਪਵਿੱਤਰ ਸਰੋਵਰ ਦੇ ਠੰਡੇ ਮਿੱਠੇ ਜਲ 'ਚ ਇਸ਼ਨਾਨ ਕਰਕੇ ਆਪਣੀਆਂ ਝੋਲੀਆਂ ਭਰਦੇ ਹਨ ਤੇ ਖੁਸ਼ੀਆਂ ਪ੍ਰਾਪਤ ਕਰਦੇ ਹਨ। ਦਰਬਾਰ ਸਾਹਿਬ ਦੇ ਸਰੋਵਰ ਦੀ ਸੇਵਾ ਸਭ ਤੋਂ ਪਹਿਲਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ। ਉਪਰੰਤ ਸੰਤ ਬਾਬਾ ਨਿਧਾਨ ਸਿੰਘ ਜੀ ਤੇ ਸੰਤ ਬਾਬਾ ਸ਼ੀਸ਼ਾ ਸਿੰਘ ਜੀ ਨੇ ਸਰੋਵਰ ਦੀ ਸੇਵਾ ਕਰਵਾਈ। ਅੱਜ ਇਸ ਸਮੇਂ ਗੁਰਦੁਆਰਾ ਸਾਹਿਬ ਦੇ ਸਰੋਵਰ ਦੀ ਸੇਵਾ ਸੰਤ ਬਾਬਾ ਨਰਿੰਦਰ ਸਿੰਘ ਜੀ ਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ ਕਰਵਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਪ੍ਰਸ਼ਾਦ ਲੈ ਕੇ ਛੇਤੀ ਆਓ, ਪਿੱਛੇ ਸੰਗਤ ਆ ਗਈ ਹੈ ਪੂਰੀ। ਸੰਗਤ ਦੇਖ।
ਇਹ ਗੁਰਦੁਆਰਾ ਜੀ, ਗੁਰਦੁਆਰਾ ਚੰਦਨ ਸਾਹਿਬ ਹੈ। ਇੱਥੇ ਹਰ ਇੱਕ ਜਣੇ ਨੂੰ ਪੰਜ ਪੰਜ ਪੀਂਘਾਂ, ਪੀਂਘ ਦੇ ਝੂਟੇ ਦਿੱਤੇ ਜਾਂਦੇ ਨੇ। ਤਾਂ ਆਪਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਲਦ ਸ਼ੇਅਰ ਕਰਾਂਗੇ ਜੀ ਤੁਹਾਡੇ ਨਾਲ।
ਮਾਰੀ।
ਓਏ, ਉਹਦੀਆਂ ਲੱਤਾਂ ਨਿੱਕੀਆਂ ਵਾ। ਘੁੱਟ ਕੇ ਹੱਥ ਵੇਖਦਾ ਪੈਰ ਤੇਰੋਂ ਛੱਡ ਦੇ ਹੱਥ। ਤੇਰਾ ਇਰਾਦਾ ਕੀ ਨਹੀਂ ਕੋਈ ਬਾਹਰ ਹੀ ਮੇਰੇ ਭਾਈ।
ਇਹ ਹੈ ਜੀ ਗੁਰੂ ਨਾਨਕ ਦੇਵ ਜੀ ਦੇ ਲਾਇਆ ਹੋਇਆ ਚੰਦਨ ਦਾ ਬੂਟਾ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਲਾਇਆ ਹੋਇਆ ਚੰਦਨ ਦਾ ਬੂਟਾ ਤੇ ਗੁਰਦੁਆਰਾ ਚੰਦਨ ਸਾਹਿਬ ਜੀ।
ਵਾਹਿਗੁਰੂ। ਅੱਜ ਤੋਂ ਜੀ ਦਸਵੇਂ ਪਾਤਸ਼ਾਹ ਵੱਲੋਂ ਨਾਂਦੇੜ ਸਾਹਿਬ ਵਿਖੇ ਕੀਤੇ 52 ਹੁਕਮ। ਆਪਾਂ ਜੀ ਪਹੁੰਚੇ ਹਾਂ ਗੁਰਦੁਆਰਾ ਗੁਰੂ ਨਾਨਕਪੁਰੀ ਸਾਹਿਬ ਜੀ। ਤੁਸੀਂ ਦੇਖ ਸਕਦੇ ਹੋ ਮਹਾਰਾਜ ਗੁਰੂ ਨਾਨਕ ਦੇਵ ਜੀ ਦੀਆਂ ਖੜਾਵਾਂ ਇੱਥੇ ਪਈਆਂ ਨੇ ਜੀ।
ਕਰਦੇ ਸੀ, ਜਿਨ੍ਹਾਂ ਦਾ ਨਾਮ ਮੰਗਲ ਤੇ ਦੰਗਲ ਨਾਥ। ਇਹ ਗੋਰਖਨਾਥ ਮਛਿੰਦਰਨਾਥ ਦੇ ਚੇਲੇ ਗੋਰਖਨਾਥ ਮਛਿੰਦਰਨਾਥ ਨੂੰ ਗੁਰੂ ਮੰਨਦੇ ਸੀ, ਉਹਨਾਂ ਦਾ ਪ੍ਰਚਾਰ ਕਰਦੇ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਗਿਆਨੀ ਜਨ ਨਿਰੰਕਾਰੀ ਦੇਵ ਸੱਚੇ ਸਤਿਗੁਰੂ ਦੀਨ ਦੁਨੀ ਦੇ ਮਾਲਕ ਆਪ ਇੱਥੇ ਆਏ। ਇਹਨਾਂ ਸਿੱਧਾਂ ਨਾਲ ਪੀਪਲ ਹੇਠ 5 ਦਿਨ ਗਿਆਨ ਗੋਸ਼ਟ ਹੋਈ। ਸਿੱਧਾਂ ਨੂੰ ਚਾਨਣਾ ਪੈ ਗਿਆ, ਬਾਬਾ ਨਾਨਕ ਦੇ ਚਰਨੀ ਲੱਗ ਗਏ। ਬਾਬਾ ਨਾਨਕ ਨੇ ਉਹਨਾਂ ਨੂੰ ਸਿੱਧੇ ਰਸਤੇ ਪਾ ਕੇ, ਚਾਨਣਾ ਪਾ ਕੇ, ਖੜਾਵੇਂ ਨਿਸ਼ਾਨੀ ਦੇ ਕੇ ਇੱਥੋਂ ਫਿਰ ਬਿਦਰ ਨਾਨਕ ਝੀਰਾ ਸਾਹਿਬ ਗਏ, ਜਿੱਥੇ ਬੈਠ ਕੇ ਸੱਚੇ ਪਾਤਸ਼ਾਹ ਤਪੱਸਿਆ ਕੀਤੀ ਸੀ। ਵਡਭਾਗਾ ਪੀਪਲ, ਉਹ ਕਰਮਾਂ ਵਾਲਾ ਪੀਪਲ ਜਿਹਨੇ ਗੁਰੂ ਮਹਾਰਾਜ ਨੇ ਆਯੂ ਦਿੱਤੀ ਸੀ, ਆਪਣੀ ਆਯੂ ਪੂਰੀ ਕਰਕੇ ਮੁਕਤ ਹੋ ਗਿਆ। ਉਸ ਤੋਂ ਉਪਰੰਤ ਜਿੱਥੇ ਬੈਠ ਕੇ ਸੱਚੇ ਪਾਤਸ਼ਾਹ ਨੇ ਤਪੱਸਿਆ ਕੀਤੀ ਸੀ, ਉਹ ਸਥਾਨ ਹੇਠ ਉੱਥੇ ਵੀ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਨਾਨਕ ਮਹਾਰਾਜ।
ਇਹ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਖੜਾਵਾਂ ਨੇ ਨਾ ਬਾਬਾ?
ਸੱਚੇ ਪਾਤਸ਼ਾਹ 1512 ਵਿੱਚ ਦੂਜੇ ਉਦਾਸੀ ਵਿੱਚ ਇੱਥੇ ਆਏ ਸੀ।
ਅੱਛਾ ਜੀ, 1512 ਚ।
ਹਾਂਜੀ, 1512 ਵਿੱਚ ਸੱਚੇ ਪਾਤਸ਼ਾਹ ਜਦੋਂ ਦੱਖਣ ਮੁਲਕ ਆਏ ਨਾ ਦੂਜੇ ਉਦਾਸੀ ਵਿੱਚ, ਉਸ ਵੇਲੇ ਸਿੱਧਾਂ ਨੂੰ ਸਿੱਧੇ ਰਸਤੇ ਪਾ ਕੇ ਖੜਾਵੇਂ ਦੇ ਕੇ ਇੱਥੋਂ ਫਿਰ ਬਿਦਰ ਨਾਨਕ ਝੀਰਾ ਸਾਹਿਬ।
ਅੱਛਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ।
ਤਾਂ ਵਾਹਿਗੁਰੂ ਜੀ।
ਵਾਹਿਗੁਰੂ ਜੀ। ਇਹ ਗੁਰਦੁਆਰਾ ਨਾਨਕਪੁਰੀ ਸਾਹਿਬ ਦੇ, ਇਹ ਕਮਰਾ ਗੁਰਦੁਆਰਾ ਨਾਨਕਪੁਰੀ ਸਾਹਿਬ ਦੇ ਬਿਲਕੁਲ ਥੱਲੇ ਹੈ। ਇੱਥੇ ਤੁਸੀਂ ਆਪਣੇ ਮਨ ਦੀ ਇੱਛਾ ਲਿਖੋਗੇ ਤਾਂ ਉਹ ਬਾਬਾ ਜੀ ਤੁਹਾਡੀ ਸੰਪੂਰਨ ਕਰਨਗੇ ਜੀ।
ਮੋਲੇ ਨੇ ਕਿੱਥੇ ਲਿਖਿਆ ਹੈ? ਉਹਨੂੰ ਚੇਤਾ ਨਹੀਂ ਦਾ ਮੈਨੂੰ। ਕੌਣ? ਅਕਸ਼ਰ ਨਹੀਂ ਜਿੱਥੇ ਆਏ। ਕਿੱਥੇ ਲਿਖਿਆ ਹੈ ਮੋਲੇ?
ਮੈਂ ਲਿਖਣਾ ਕੁਝ ਨਹੀਂ। I want to become an ਲਿਖਿਆ ਹੈ।
ਐਕਟਰੈਸ।
ਕਿੰਨਾ ਰੋਣੀ ਅੱਜ ਕੇਸ ਹੋਇਆ।
Guru ਨਾਨਕ ਦੇਵ ਜੀ ਸਭ ਦੇ ਦਿਲਾਂ ਦੀਆਂ ਜਾਣਦਾ ਹੈ। ਵਾਹਿਗੁਰੂ ਜੀ ਸਭ ਦੀਆਂ ਮਨ ਮੁਰਾਦਾਂ ਪੂਰੀਆਂ ਕਰਨ ਜੀ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਸੰਗਤਾਂ ਨੇ ਆਪਣੀਆਂ ਬੇਨਤੀਆਂ ਲਿਖੀਆਂ ਹੈ।
ਉਹ ਆ ਲਿਖਣ ਲੱਗਾ ਸੀ, ਕਹਿੰਦਾ ਮੈਂ ਲਿਖੀਏ ਆਪਾਂ ਵੀ ਗਿਆਨੀ ਲਿਖੀਏ। ਮੈਂ ਨਹੀਂ ਲਿਖਿਆ।
ਆਂਟੀ, ਤੁਸੀਂ ਲਿਖਣਾ?
ਹੈਂ?
ਤੁਸੀਂ ਲਿਖਣਾ?
ਲਿਖਦੇ ਇੱਥੇ ਕਿਤੇ ਉੱਤੇ ਥੱਲੇ।
ਲੈ ਲਾ।
ਆ ਵੀ ਇੱਥੇ ਬੈਠ ਕੇ।
ਵਧੀਆ ਗੱਲ ਤੈਨੂੰ ਪੰਜਾਬੀ ਨਹੀਂ ਆਉਂਦੀ, ਕਿਹੜੇ ਸਕੂਲੇ ਪੜ੍ਹਦਾ?
ਨਹੀਂ ਆਉਂਦੀ ਇਹ ਲਿਖਣੇ ਆ।
ਹਾਂ, ਦੇਖ ਵੈਸੇ ਕਹਿਣ ਡਿਆ।
ਲਿਖਣੇ ਕਿੱਥੇ ਲਿਖਣਾ, ਜਗ੍ਹਾ ਲੱਭੇ ਕਿਤੇ।